ਸਾਬ ਦਾ ਨਾਮ ਲੈ ਕੇ ਗੱਜ ਕੇ ਫਤੇ ਬਲਾਈਏ ਬੋਲੇ ਇਸੋਨਹਰ ਜੈਕਾਰੇ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਅੱਜ ਪਰ ਆਪਾਂ ਕੋਲ ਜੰਦੇ ਪ੍ਰਧਾਨ ਲਾ ਰਹੇ ਆ ਇਹ ਪ੍ਰਧਾਨ ਲਾਉਣ ਦਾ ਮਤਲਬ ਆ ਨਹੀਂ ਹੈਗਾ ਕਿ ਅੱਪਾ ਕੋਈ ਹੁੱਲੜ ਬਾਜੀ ਕਰਨੀ ਆ ਜਾਂ ਕੋਈ ਫੁਕਰ ਬਾਜੀ ਇਹਦਾ ਮੇਰਾ ਵੀਰ ਜਿੰਨੇ ਵੀ ਇੱਥੇ ਯੂਥ ਆ ਸਾਰੇ ਬੰਦੇ ਇੱਕ ਆਪਣਾ ਸਨੇਹਾ ਲੈ ਕੇ ਚੱਲਿਓ ਮੇਰਾ ਵੀਰ ਆਪਣਾ ਪੰਜਾਬ ਆ ਹੌਲੀ ਹੌਲੀ ਸਾਸ਼ਤ ਦਾ ਦੇ ਥਰੂ ਖਤਮ ਹੁੰਦਾ ਜਾ ਰਿਹਾ ਕੁਝ ਬਾਹਰ ਜਾਈ ਜੰਨੇ ਆ ਉਸੇ ਇੱਥੇ ਰਹਿ ਗਏ ਕੋਈ ਨਸ਼ਿਆਂ ਚ ਪਾਤੇ ਕੋਈ ਗੈਂਗਸਟਰ ਬਣਾਤੇ ਮੇਰਾ ਵੀਰ ਕਿਸੇ ਦੀ ਆਪਸੀ ਪਰਸਨਲ ਲੜਾਈ ਝਗੜਾ ਬਿਲਕੁਲ ਹੁੰਦਾ ਹੈ ਪਰ ਮੇਰਾ ਭਰਾ ਜਿਹੜਾ ਆਪਾਂ ਇਹ ਇਕੱਠ ਕਰਿਆ ਇਹਨੂੰ ਇੱਕ ਸੇਧ ਦੇਣ ਦੀ ਕੋਸ਼ਿਸ਼ ਕਰਿਓ ਮੇਰਾ ਭਰਾ ਜਿਹੜਾ ਬੰਦਾ ਨਸ਼ਾ ਮਤ ਮਾੜਾ ਮੋਟਾ ਕਰਦਾ ਏ ਉਹ ਅੱਜ ਦੇ ਬਾਅਦ ਛੱਡ ਕੇ ਆਪਣੇ ਪੰਜਾਬ ਦੀ ਸੇਵਾ ਕਰਿਓ ਜਿਹੜੇ ਬੰਦੇ ਕਿਸੇ ਦਾ ਨਸ਼ਾ ਛਡਾ ਸਕਦੇ ਆ ਉਹ ਕੋਸ਼ਿਸ਼ ਕਰਿਓ ਕਾਲਜ ਵਿੱਚ ਆਪਾਂ ਪੜਦੇ ਆ ਆਪਾਂ ਮੂਵਮੈਂਟ ਵੀ ਸਟਾਰਟ ਕਰੀ ਵੀ ਆ ਸੰਜੂ ਪੰਜਾਬ ਦੇ ਸਫਰ ਕਿਤਾਬਾਂ ਤੋਂ ਨਸ਼ਾ ਤਾਂ ਕੱਪਾ ਕਾਲਜ ਵਿੱਚ ਪੜਦੇ ਪ੍ਰਧਾਨ ਗਿਆ ਸਾਰੀਆਂ ਵਧੀਆ ਚੀਜ਼ਾਂ ਯੂਥ ਨੂੰ ਪੰਜਾਬ ਵਿੱਚ ਪੋਲਿਟਿਕਸ 'ਚ ਆਉਣਾ ਚਾਹੀਦਾ ਪੰਜਾਬ ਸੁਧਾਰਨਾ ਚਾਹੀਦਾ ਕੋਈ ਕਿਸੇ ਨੂੰ ਅੱਕ ਨਹੀਂ ਬਾਹਰ ਦਾ ਬੰਦਾ ਕੇ ਪੰਜਾਬ ਚ ਰਾਜ ਕਰੇ ਪਰ ਇਹ ਪ੍ਰਧਾਨ ਇਹ ਬੰਦਿਆਂ ਦੇ ਥਰੂ ਏਕਣਾ 'ਚ ਪ੍ਰੀਤ ਬਾਈ ਖੜਾ ਤਨੋਆ ਗਿੱਲ ਬਾਈ ਖੜਾ ਸਾਰੇ ਮੇਰੇ ਹੋਰ ਭਰਾ ਖੜੇ ਆ ਕਿਸੇ ਦਾ ਨਾਮ ਲੈ ਲੈਣ ਤੋਂ ਰਹਿ ਗਿਆ ਹੋਵਾ ਪਰ ਮੇਰਾ ਵੀਰ ਆਪਾਂ ਇੱਕ ਮੋਹਿਮ ਜਿਹੜੀ ਸਟਾਰਟ ਕਰੀ ਵੀ ਆ ਪ੍ਰਧਾਨ ਦੇ ਧਰੂ ਆਪਾਂ ਨਸ਼ੇ ਪੱਤਿਆਂ ਤੋਂ ਬਾਈ ਜੂਥ ਨੂੰ ਬਚਾਉਣਾ ਹੈ ਜੇ ਮੇਰਾ ਵੀਰ ਕੋਈ ਨਸ਼ਾ ਪੱਤਾ ਕਰਦਾ ਜਾਂ ਸਮਗਲਰ ਹੈ ਕੋਈ ਬੜੇ ਲੈਵਲ ਦਾ ਸਮਗਲਰ ਹੈ ਯਾਰ ਤਾਂ ਜੇ ਆਪ ਤੁਸੀਂ ਮੂਰੇ ਨਹੀਂ ਹੋ ਸਕਦੇ ਮੇਰੇ ਨਾਲ ਜਰੂਰ ਕੰਟੈਕਟ ਕਰਕੇ ਬਾਈ ਉਹ ਕਰਿਓ ਆਪਾਂ ਆਪਣੇ ਇਲਾਕੇ ਵਿੱਚ ਨਸ਼ਾ ਬਿਲਕੁਲ ਖਤਮ ਕਰਨਾ ਵੀਰੇ ਆਪਾਂ ਯਾਰ ਜੂਥ ਨੂੰ ਸਹੀ ਟੰਗ ਪਰ ਲੈ ਕੇ ਜਾਣਾ ਹੈ ਪ੍ਰਧਾਨ ਬਣਦੇ ਆ ਪਰ ਆਪਾਂ ਪ੍ਰਧਾਨ ਬਣਾਉਨੇ ਆ ਯਾਰ ਆਪਣੀ ਜੂਥ ਨੂੰ ਸੇਧ ਦੇਣ ਵਾਸਤੇ ਨਾ ਕੀ ਕੋਈ ਫੁਕਰਵਾਜੀ ਵਾਸਤੇ ਆਪਣਾ ਕੰਮ ਕਰਿਓ ਪੰਜਾਬ ਵਾਸਤੇ ਵੱਧ ਤੋਂ ਵੱਧ ਜਿਹੜਾ ਆਪਣੇ ਮੁੰਡਿਆਂ ਨੂੰ ਖੇਲਾਂ ਵੱਲ ਜਾਂ ਹੋਰ ਉਹਨਾਂ ਦੀ ਮਦਦ ਕਰੋ ਗਰੀਬ ਬੰਦੇ ਦੀ ਮਦਦ ਕਰੋ ਸਭ ਦੀ ਮਦਦ ਕਰੋ ਜੇ ਕੋਈ ਗਲਤ ਫਾਲਤ ਵੀ ਕਹਿ ਹੋ ਗਿਆ ਹੋਵੇ ਉਹ ਵੀ ਮਾਫ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਯੂਨੀ ਕਾਂਗਰਸ ਜਿੰਦਾਬਾਦ ਯੋਗਪੀ ਜੀ ਜਿੰਦਾਬਾਦ ਯੂਨੀ ਪੀਜਾ ਦੀ ਅੱਜ ਇੱਕ ਵੱਡਾ ਇੱਕ ਕਟ ਸਿੰਘਪੁਰਾ ਜਿਹੜਾ ਗਰਾਊਂਡ ਦੇ ਵਿੱਚ ਦੇਖਿਆ ਗਿਆ ਆਖਰ ਕੀ ਪ੍ਰੋਗਰਾਮ ਸੀਗਾ ਜਾਣਕਾਰੀ ਦਿਓ ਦੇਖੋ ਇਹ ਜਿਹੜਾ ਪ੍ਰੋਗਰਾਮ ਆ ਪ੍ਰਾਪ੍ਰਿਤਤਨੋ ਆ ਗਿੱਲ ਬੱਲੀ ਜੀ ਅਰ ਜਿੰਨੇ ਮੇਰੇ ਭਰਾ ਹੋਰ ਜਿੰਨੇ ਇਹਨਾਂ ਨੇ ਉਪਰਾਲਾ ਕਰਿਆ ਏ ਇਹ ਅਸੀਂ ਉਪਰਾਲਾ ਯੂਥ ਕਾਂਗਰਸ ਵਿੱਚ ਸ਼ਾਮਲ ਮੁੰਡੇ ਕਰਕੇ ਇਹਨਾਂ ਨੂੰ ਪ੍ਰਦਾਨ ਲਿਆ ਰਾਇਤਵਾਰ ਯੂਨੀਵਰਸਿਟੀ ਦਾ ਦੁਆਬੇ ਕਾਲਜ ਦਾ ਇਹਨਾਂ ਨੂੰ ਆਪਾਂ ਨੇ ਸ਼ਾਮਲ ਕਰਾਇਆ ਯੂਥ ਕਾਂਗਰਸ ਚ ਤੇ ਇਹੀ ਮੈਸੇਜ ਦਿੰਦਾ ਹੈ ਕਿ ਆਪਣਾ ਜਿਹੜੇ ਪੰਜਾਬ ਦੀ ਸੇਵਾ ਵੱਧ ਤੋਂ ਵੱਧ ਕਰੀਏ ਕਿਸੇ ਵੀ ਤਰੀਕੇ ਨਾਲ ਆ ਕੋਈ ਅਫਸਰ ਬਣ ਕੇ ਕਰਦਾ ਕੋਈ ਡਾਕਟਰ ਬਣ ਕੇ ਕਰਦਾ ਕੋਈ ਰਾਜਨੀਤਿਕ ਬਣ ਕੇ ਕਰਦਾ ਕੋਈ ਨੇਤਾ ਬਣ ਕੇ ਕਰਦਾ ਜੀ ਕਿੰਨੇ ਕੁ ਨੌਜਵਾਨ ਜਿਹੜੇ ਆ ਜੁਆਇਨ ਕੀਤੇ ਗਏ ਨੇ ਦੇਖੋ ਤੁਹਾਡੇ ਸਾਹਮਣੇ 500-700 ਮੁੰਡਾ ਉਰੇ ਹੈਗਾ ਬਾਕੀ ਹੋਰ ਦੋ ਤਿੰਨ ਹੈਗਾ ਇਕੱਠ ਕਰਿਆ ਵਾ ਪ੍ਰੀਤ ਵੈਰਾ ਨੇ ਤੇ ਵੱਧ ਤੋਂ ਵੱਧ ਅਸੀਂ ਇਹ ਮੁੰਡਿਆਂ ਦੇ ਥਰੂ ਹੋਰ ਵੀ ਮੁੰਡੇ ਜੋੜੂਗੇ ਸਾਡਾ ਮਕਸਦ ਇਹੀ ਆ ਵੀ ਨੌਜਵਾਨਾਂ ਨੂੰ ਨਸ਼ਿਆਂ ਦੇ ਖਿਲਾਫ ਮਤਲਬ ਜਾਗਰੂਕ ਕਰੀਏ ਨਸ਼ਿਆਂ ਨੂੰ ਖਤਮ ਕਰਨ ਵਾਸ ਕਿਹੜੇ-ਕਿਹੜੇ ਉਪਰਾਲੇ ਜਿਹੜੇ ਤੁਹਾਡੇ ਵੱਲੋਂ ਕੀਤੇ ਜਾ ਰਹੇ ਨੇ ਤੁਹਾਨੂੰ ਤੁਹਾਨੂੰ ਪਤਾ ਹੀ ਹੈ ਪਿਛਲੇ ਸ਼ਾਮੇ ਦੌਰਾਨ ਅਸੀਂ ਹੰਝੂ ਪੰਜਾਬ ਦੇ ਇੱਕ ਮੂਵਮੈਂਟ ਸਟਾਰਟ ਕਰੀ ਵੀ ਆ ਪਿੰਡਾਂ ਵਿੱਚ ਆਪਾਂ ਪ੍ਰੋਗਰਾਮ ਕਰਦੇ ਆ ਨਸ਼ਿਆਂ ਦੇ ਵਿਰੁੱਧ ਜਾਂ ਪਰੇਲੀਆਂ ਵੀ ਕਰਦੇ ਆ ਹੁਣ ਇਹ ਪ੍ਰੀ ਤਰ੍ਹਾਂ ਦੇ ਕਹਿਣ ਤੇ ਆਪਾਂ ਨੇ ਇਹਨਾਂ ਨੇ ਮੁੰਡੇ ਇਹ ਪ੍ਰਧਾਨ ਲਾਏ ਆ ਹੁਣ ਆਪਾਂ ਕਾਲਜਾਂ ਵਿੱਚ ਵੀ ਜਿਹੜਾ ਅਵੇਰਨੈਸ ਕੈਂਪ ਲਾਵਾਂਗੇ ਕਿ ਤਾਂ ਕਿ ਜੋ ਜਿਹੜੇ ਨੌਜਵਾਨ ਆ ਨਸ਼ੇ ਨੂੰ ਵੱਧ ਤੋਂ ਵੱਧ ਨਸ਼ਿਆਂ ਤੋਂ ਬਚ ਸਕਣ ਆੜਾ ਆਪਣੇ ਮਾਪੇ ਉਹਦਾ ਨਾਮ ਰੌਸ਼ਨ ਕਰ ਸਕਣ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਨਸ਼ੇ ਕਰਦੇ ਆ ਨੌਜਵਾਨ ਮੈਸੀਤਾ ਇਹੀ ਹੈ ਕਿ ਆਪਾਂ ਪਿਛਲਾ ਇਤਿਹਾਸ ਫੋਲ ਕੇ ਦੇਖੀਏ ਗੁਰੂ ਸਾਹਿਬ ਨੇ ਸਾਡੇ ਦਸ਼ੇ ਪਾਸ਼ਾਈਆਂ ਨੇ ਸਾਨੂੰ ਪੰਜਾਬ ਬਚਾਉਣ ਵਾਸਤੇ ਪੰਜਾਬ ਨੂੰ ਅ ਤਰੱਕੀ ਦੀ ਰਿਆਲਿਆ ਕਿੱਡੇ-ਕਿੱਡੀਆਂ ਕੁਰਬਾਨੀਆਂ ਦਿੱਤੀਆਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਵਾਰਿਆ ਕਿੰਨੇ ਗੁਰੂਆਂ ਹੋਰ ਤੱਤੀਆਂ ਤੇ ਤਵੀਆਂ ਤੇ ਬਿਠਾਏ ਗਏ ਆ ਰਹੇਗੇ ਚਰਾਏ ਗਰੇ ਆ ਉਹਨਾਂ ਨੇ ਪੰਜਾਬ ਸਾਨੂੰ ਇਸ ਕਰਕੇ ਹੀ ਬਖਸ਼ਿਆ ਸੀ ਕਿ ਜਿਹੜਾ ਸਾਡਾ ਪੰਜਾਬ ਆ ਉਹ ਸੋਨੇ ਦੀ ਚੀੜੀ ਰਹੇ ਅੱਜ ਦਾ ਜਿਹੜਾ ਯੂਥ ਆ ਉਹਨੂੰ ਇਹੀ ਮੈਸੇਜ ਆ ਕਿ ਆਪਾਂ ਆਪਣੇ ਗੁਰੂਆਂ ਦੀਆਂ ਕੁਰਬਾਨੀਆਂ ਦੇਖੀਏ ਨਾ ਸੋਹਣਾ ਪੰਜਾਬ ਆਪਾਂ ਨੂੰ ਗੁਰੂਆਂ ਨੇ ਆਪਣੇ ਪਰਿਵਾਰ ਵਾਰ ਕੇ ਦਿੱਤਾ ਏ ਆਪਾਂ ਇਹਨੂੰ ਸੋਨੇ ਦੀ ਚੀੜੀ ਬਣਾਈਏ ਆਪਾਂ ਆਪਣੇ ਪੰਜਾਬ ਦਾ ਜਿਹੜਾ ਨਾਮ ਰੋਸ਼ਨ ਕਰੀਏ ਜੇ ਆਪਾਂ ਆਜ਼ਾਦੀ ਘੁਲਾਟੀਆਂ ਵਾਲੀ ਸਾਈਡ ਨੂੰ ਚੱਲੀਏ ਸ਼ਹੀਦਾਂ ਵਾਲੀ ਸਾਈਡ ਨੂੰ ਚੱਲੀਏ ਤੇ ਤੁਸੀਂ ਭਗਤ ਸਿੰਘ ਦੇਖ ਲਓ ਉਹਨਾਂ ਨੇ ਫਾਂਸੀਆਂ ਲਈਆਂ ਤੇ ਅੱਜ ਦੇ ਟਾਈਮ 'ਚ ਤਾਂ ਯਾਰ ਫਾਂਸੀ ਲੈਣ ਦੀ ਵੀ ਕੋਈ ਲੋੜ ਨਹੀਂ ਹੈਗੀ ਸਿਰਫ ਆਪਣੇ ਮਾਪੇ-ਬਾਪ ਦਾ ਨਾਮ ਰੋਸ਼ਨ ਕਰਨਾ ਆਪਾਂ ਨੇ ਪੜ੍ਹ-ਲਿਖ ਕੇ ਨੇਤਾ ਬਣ ਕੇ ਡਾਕਟਰ ਬਣ ਕੇ ਇੰਜੀਨੀਅਰ ਬਣ ਕੇ ਹੁਣ ਤਾਂ ਕੋਈ ਫਾਂਸੀਆਂ ਗੇਰ ਲੈਣ ਦੀ ਲੋੜ ਨਹੀਂ ਨਾ ਬੰਬ ਗੇਰਨ ਦੀ ਲੋੜ ਹੈ ਪਾਰਲੀਮੈਂਟਾਂ ਦੇ ਬਾਹਰ ਅੱਜ ਦੇ ਟਾਈਮ 'ਚ ਤਾਂ ਆਪਾਂ ਪੜ੍ਹਾਈ ਗੱਲ ਆਪਣੇ ਹੁਨਰ ਗੱਲ ਆਪਣੀ ਤਾਕਤ ਗੱਲ ਆਪਾਂ ਨਸ਼ਿਆਂ ਨੂੰ ਛੱਡ ਕੇ ਗੈਂਗਸਟਰਵਾਦ ਨੂੰ ਛੱਡ ਕੇ ਆਪਾਂ ਆਪਣੇ ਚੰਗੇ ਕੰਮਾਂ 'ਵਾਰ ਬਿਜ਼ਨਸ ਕਾਰੋਬਾਰ ਕਰੋ ਡਾਕਟਰ ਆਈਐਸ ਆਈਪੀਐਸ ਬਣੋ ਰਾਜਨੀਤੀ ਵਿੱਚ ਜਾਓ ਇਹੀ ਮੈਸੇਜ ਆਈ ਸਾਡਾ ਤਾਂ ਕਹਿੰਦੇ ਨੇ ਕਿ ਨੌਜਵਾਨ ਜਿਹੜੇ ਆ ਉਹ ਕਾਫੀ ਨਸ਼ੇ ਨਾਲ ਜੇ ਪੰਜਾਬ ਦਾ ਨਾਮ ਆਂਦਾ ਤਾਂ ਨਸ਼ੇੜੀ ਮੁੰਡਿਆਂ ਦੇ ਨਾਲ ਆਂਦਾ ਪਰ ਅੱਜ ਇੱਕ ਵੱਡਾ ਇਕੱਠ ਜਿਹੜਾ ਦੇਖਣ ਨੂੰ ਸਾਹਮਣੇ ਆਇਆ ਕੀ ਕਹਿਣਾ ਚਾਹੁੰਦੇ ਹੋ ਕਿੱਡੇ ਕੱਟ ਰਹੇ ਇਹ ਤਾਂ ਜੀ ਦੇਖੋ ਸਰਕਾਰਾਂ ਜਿਹੜੀਆਂ ਉਹ ਨਜਾਇਜ਼ ਧੱਕੇ ਨਾਲ ਮੁੰਡਿਆਂ ਨੂੰ ਨਸ਼ੇੜੀ ਕਹਿ ਦਿੰਦੇ ਕਹਿੰਦੇ ਬਾਹਰ ਚਲੇਗੇ ਤੁਹਾਡੇ ਸਾਹਮਣੇ ਹੀ ਐ ਔਰ ਇਹ ਕੋਈ ਨਸ਼ੇੜੀ ਨਹੀਂ ਹੈਗਾ ਕੋਈ ਕੁਝ ਨਹੀਂ ਹੈਗਾ ਸਾਰੇ ਮੁੰਡੇ ਵਧੀਆ ਐ ਸਾਰੇ ਵਧੀਆ ਕਰਨ ਸਾਰੇ ਕੰਮਕਾਰਾਂ ਵਾਲੇ ਮੁੰਡੇ ਅੱਜ ਵੀ ਜੀ ਕਾਂਗਰਸ ਜੁਆਇਨ ਕਰੀਆ ਰਵੀ ਵੀਰ ਦੀ ਗਵਾਈ ਹੇਟ ਸਾਰੇ ਅਸੀਂ ਜਿਹੜੇ ਆਪਾਂ ਇਕੱਠ ਕਰਿਆ ਅੱਜ ਵੀ ਕਰਿਆ ਐ ਪ੍ਰਧਾਨ ਵੀ ਲਾਰੇ ਪਰ ਆਪਾਂ ਸਾਰੇ ਨੂੰ ਇੱਕੇ ਸੁਨੇਹਾ ਦੇਣਾ ਚਾਹੁੰਦੇ ਆ ਵੀ ਆਪਾਂ ਆਪਣਾ ਪੰਜਾਬ ਬਚਾਉਣਾ ਅਸੀਂ ਆਪਣੇ ਨਸ਼ਿਆਂ ਤੋਂ ਜਿੰਨੇ ਵੀ ਛੋਟੇ ਵੱਡੇ ਭਾਈਆਂ ਸਾਰੇ ਨਸ਼ਿਆਂ ਦੇ ਬਚਾਉਣਾ ਜੇ ਕੋਈ ਗੀ ਦਲਦਲ ਚ ਫਸ ਵੀ ਗਿਆ ਐ ਸਾੜੇ ਹਲਤ ਕੰਮ ਵੀ ਕਰਦਾ ਹੈ ਅਸੀਂ ਉਹਨਾਂ ਨੂੰ ਹਮੇਸ਼ਾ ਇੱਕ ਦਿਨ ਇੱਕ ਕਰਾ ਕੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਉਹਨਾਂ ਦੇ ਨਾਲ ਕਿੰਨੇ ਕੇ ਨੌਜਵਾਨਾਂ ਨੇ ਅੱਜ ਕਾਂਗਰਸ ਜੁਆਇਨ ਕੀਤੀ ਹੈ ਅੱਜ ਹੀ 500 ਪਲੱਸ ਨੌਜਵਾਨਾਂ ਨੇ ਆਪਣਾ ਜਿਹੜੀ ਹੈ ਇਹ ਪਾਰਟੀ ਕਰੀ ਹੈ ਜੋ ਹੈ ਨਾ ਬਾਕੀ ਹੋਰ ਵੀ 2-300 ਮੁੰਡਾ ਜਿਹੜਾ ਆਪਣਾ ਆਸੇ ਪਾਸੇ ਗੋਲ ਜਨ ਇਕੱਠ ਕਰਿਆ ਵਾਏ ਆਪਣੇ ਸਾਰੇ ਭਰਾ ਰਿੰਬੀ ਗਾਂਝਲਾ ਹੋ ਗਿਆ ਆਪਣਾ ਜਤਿੰਦਰ ਵੀਰ ਹੋ ਗਿਆ ਗਗਨੀ ਜੌਣੀ ਹੋ ਗਿਆ ਗੁਰਪ੍ਰੀਤ ਨੂੰ ਆ ਹੋ ਗਿਆ ਹੋਰ ਆਪਣੇ ਜਸਪਾਲ ਮਰੰਡਾ ਹੋ ਗਿਆ ਜੱਗੀ ਗਾਂਝਲਾ ਹੋ ਗਿਆ ਕਮਲਵੀਰ ਹੋ ਗਿਆ ਰਵੀਵੀਰ ਹੋ ਗਿਆ ਬੱਲੀ ਬਈ ਹੋ ਗਿਆ ਗਿੱਲ ਕਕਰਾਲੀ ਤੋਂ ਹੋ ਗਿਆ ਸਾਰੇ ਭਰਾ ਮਨਾਂ ਤਾਰੀ ਖਤਮ ਕਰਨੀ ਹੈ ਤੇ ਨਸ਼ੇ ਦੇ ਨੌਜਵਾਨ ਬਚਾਉਣੇ ਹਨ। ਜੀ ਨਾਮ ਆਪਣਾ ਤੇ ਅੱਜ ਸਿੰਘਪੁਰਾ ਦੇ ਗਰਾਊਂਡ ਵਿੱਚ ਪਹੁੰਚੇ ਹੋ। ਐਡਾ ਵੱਡਾ ਇਕੱਠ ਕੀਤਾ ਗਿਆ ਕੀ ਕਹਿਣਾ ਚਾਹੁੰਦੇ ਹੋ? ਵੀਰ ਜੀ ਮੇਰਾ ਨਾਮ ਕਮਲਜੀਤ ਸਿੰਘ ਲਾਂਡਰਾ ਹਾਂ। ਅਸੀਂ ਅੱਜ ਸਿੰਘਪੁਰਾ ਨੌਜਵਾਨਾਂ ਕੋਲ ਪਹੁੰਚੇ ਨੇ ਜਿੰਨੇ ਵੀ ਨੌਜਵਾਨ ਨੇ ਬੰਨੇ ਚੰਨੇ ਦੇ ਮੋਹਾਲੀ ਜ਼ਿਲ੍ਹੇ ਦੇ ਰੋਪੜ ਜ਼ਿਲ੍ਹੇ ਤੋਂ ਸਾਰਿਆਂ ਨੇ ਇਕੱਠ ਕੀਤਾ। ਕਿਉਂਕਿ ਨੌਜਵਾਨੇ ਜਿਹੜਾ ਅੱਜ ਸਾਡੇ ਸਰਕਾਰ ਲਾ ਲੋ ਸਾਡੇ ਦੇਸ਼ ਦੀ ਸਰਕਾਰ ਨਾਲੋਂ ਸਟੇਟ ਦੀ ਸਰਕਾਰ ਨਾਲੋਂ ਨੌਜਵਾਨ ਬੇਰੋਜ਼ਗਾਰੀ ਨਾਲ ਰੋਜ਼ ਲੜ ਰਿਹਾ ਹੈ। ਲੜ ਰਹੇ ਨੇ, ਮਰ ਰਹੇ ਨੇ ਕਿਸੇ ਨੂੰ ਚਿੱਟੇ ਦਾ ਨਾਂ ਦੇਤਾ ਗਵਰਨਮੈਂਟ ਸਾਡੇ ਉੱਤੇ ਤਸ਼ੱਦਦ ਕਰ ਰਹੀ ਹੈ ਅਸੀਂ ਜਾਣਦੇ ਹਾਂ ਕਿ ਨੌਜਵਾਨ ਵੱਧ ਤੋਂ ਵੱਧ ਖੇਡਾਂ ਖੇਡਣ ਦੇ ਦਾ ਨਾਰੋਸ਼ਨ ਕਰਨ ਲੋਕ ਸੇਵਾ ਕਰਨ ਸਮਾਜ ਸੇਵਾ ਕਰਨ ਤਾਂ ਜੋ ਆਉਣ ਵਾਲਾ ਸਮਾਂ ਪੰਜਾਬ ਦੇ ਲਈ ਸੁਨਹਿਰੀ ਆ ਸਕੇ ਸਾਫ ਸੁਥਰੀ ਰਾਜਨੀਤੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਇਹ ਨੌਜਵਾਨਾਂ ਨੂੰ ਨਹੀਂ ਰਾਜਨੀਤੀ ਤਾਂ ਸਾਫ ਸੁਥਰੀ ਜੀ ਰਾਜਨੀਤੀ 'ਚ ਕੋਈ ਹੋ ਨਹੀਂ ਰਾਜਨੀਤੀ 'ਚ ਲੋਕ ਗਲਤ ਵੜ ਗਏ ਨੇ ਰਾਜਨੀਤੀ 'ਚ ਜਿਹੜੇ ਲੋਕ ਨੇ ਗਲਤ ਲੋਕੋ ਕੋ ਵੜ ਗਏ ਨੇ ਜਿਹਨਾਂ ਦੀ ਐਂਟਰੀ ਹੋ ਗਈ ਹੈ ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਵੀ ਲੋਕ ਲੋਕ ਰਾਜ ਹੈ ਵੋਟਰ ਆਹੀ ਉਹਨਾਂ ਨੂੰ ਦੂਰ ਕੀਤਾ ਜਾਵੇ ਤੇ ਚੰਗੇ ਬੰਦੇ ਆ ਗਿਉਣ ਪੰਚਾਇਤੀ ਚੋਣਾਂ ਆ ਰਹੀਆਂ ਕਿਸ ਤਰ੍ਹਾਂ ਨੌਜਵਾਨਾਂ ਨੂੰ ਉਤਸ਼ਾਹਿਤ ਕਰੋਗੇ ਜੀ ਪੰਚਾਇਤੀ ਚੋਣਾਂ 'ਚ ਅਸੀਂ ਕਹਿੰਦੇ ਹਾਂ ਵੱਧ ਤੋਂ ਵੱਧ ਪੰਜ ਸਰਪੰਚ ਮਿੰਡਾਂ ਦੇ ਨੌਜਵਾਨ ਵਨ એનર્ਜੀ ਹੈ ਕੰਮ ਕਰਨ ਆਪ ਖੁਦ ਵੀ ਕੰਮ ਕਰ ਸਕਦੇ ਨੇ ਐਨਆਰਏ ਵੀਰਾਂ ਦੇ ਸਹਿਯੋਗ ਨਾਲ ਕੰਮ ਕਰ ਸਕਦੇ ਨੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਮੌਕਾ ਦੇਣਾ ਚਾਹੀਦਾ ਹੈ